Sidhu Mose wala ਨੂੰ ਗਏ ਨੂੰ ਅੱਜ ਦੋ ਸਾਲ ਹੋ ਗਏ। ਉਸ ਬੰਦੇ ਦੀ ਥਾਂ ਨਹੀਂ ਕੋਈ ਲੈ ਸਕਿਆ। ਲੱਖਾਂ ਆਏ, ਲੱਖਾਂ ਗਏ। ਕਹਿੰਦੇ ਜੁਗਨੂਆਂ ਨੇ ਰਲ ਕੇ ਮਹਿਫਲ ਲਾਈ ਤੇ ਫੈਸਲਾ ਕੀਤਾ ਸੂਰਜ ਬਦਲ ਦਿੱਤਾ ਜਾਵੇਗਾ। ਪਰ ਇਹ ਫੈਸਲੇ ਹੀ ਹੁੰਦੇ ਨੇ, ਸੂਰਜ ਦਾ ਕੋਈ ਹੋਰ ਬਦਲ ਨਹੀਂ। ਇਸੇ ਤਰ੍ਹਾਂ ਮੂਸੇਆਲੇ ਦਾ ਕੋਈ ਹੋਰ ਬਦਲ ਨਹੀਂ। ਇੱਕ ਵਾਰੀ ਮੈਨੂੰ ਮਿਲਿਆ, ਭੁੱਲਿਆ ਨਹੀਂ ਮੈਂ। ਉਹਦੀ ਲਿਆਕਤ, ਉਹਦੀ ਅੰਡਰਸਟੈਂਡਿੰਗ, ਉਹਦੀ ਸਮਝ, ਉਹਦਾ ਆਈਕਿਊ ਲੈਵਲ ਇੱਕ ਵਾਰ ਮਿਲਿਆ, ਭੁੱਲਿਆ ਨਹੀਂ। ਧੰਨ ਉਹ ਨੇ ਜਿਨ੍ਹਾਂ ਨਾਲ ਖਾਂਦਾ ਸੀ, ਬੈਠਦਾ ਸੀ, ਰਹਿੰਦਾ ਸੀ, ਜਾਂ ਜਿਨ੍ਹਾਂ ਦਾ ਜੰਮਿਆ ਪੁੱਤ ਸੀ। ਕਿੱਡਾ ਜਿਗਰਾ ਚਾਹੀਦਾ ਇਹੋ ਜਿਹੇ ਬੰਦੇ ਦੇ ਜਾਣ ਦਾ ਦੁੱਖ ਭੁਲਾਉਣ ਵਾਸਤੇ। ਸੋ ਦੋ ਸਾਲ ਹੋ ਗਏ, ਅੱਜ ਵੀ ਉਹਨੂੰ ਯਾਦ ਕਰਦੇ ਹਾਂ। ਥਾਂ ਥਾਂ ਤੇ ਉਸ ਬੰਦੇ ਦਾ ਨਾਂ ਚੱਲਦਾ, ਚਮਕਦਾ ਤੇ ਚਮਕਦਾ ਹੀ ਰਹੇਗਾ। ਕਾਰਨ ਕੀ ਸੀ? ਉਹ ਦੋਗਲਾ ਨਹੀਂ ਸੀ, ਸਪਸ਼ਟਤਾ ਉਹਦੇ ਵਿੱਚ ਬਹੁਤ ਸੀ ਤੇ ਸਪਸ਼ਟ ਬੰਦੇ ਹਰ ਇੱਕ ਨੂੰ ਪਿਆਰੇ ਲੱਗਦੇ ਆ। ਅੱਜ ਪਸੰਦ ਕਰੋ ਨਾ ਕਰੋ, ਇੱਕ ਦਿਨ ਮੰਨੋਗੇ ਜ਼ਰੂਰ। ਸਪਸ਼ਟ ਹੋਣਾ ਇਹ ਲੋਕਾਂ ਨੂੰ ਆਪਣੇ ਆਪ ਤੁਹਾਡਾ ਫੈਨ ਬਣਾ ਦਿੰਦਾ। ਸਪਸ਼ਟ ਹੋਣਾ, ਜੋ ਅੰਦਰ ਉਹੀ ਬਾਹਰ। ਬੰਦਾ ਦੋਗਲਾ ਨਹੀਂ ਹੋਣਾ ਚਾਹੀਦਾ। ਸਿੱਧੂ ਨੇ ਵੀ ਕਿਹਾ ਸੀ, ਉਸਤਾਦ ਦਿਲ ਦਰਿਆ ਰੱਖੇ ਨੇ, ਨੀਤ ਮਾੜੀ ਨਹੀਂ ਰੱਖੀ। ਜਿੱਥੇ ਸਾਨੂੰ ਪਤਾ ਲੱਗ ਜੇ ਬੰਦਾ ਦੋਗਲਾ ਆ, ਉੱਥੇ ਅਸੀਂ ਯਾਰੀ ਨਹੀਂ ਰੱਖੀ।